ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵੀਂ ਵੈਰਾਈਟੀ ਲੈ ਕੇ ਆਏ ਆ ਜੀ, ਕੱਲੀਆਂ ਕੁੜਤੀਆਂ Ram tex ਦੀਆਂ, Sahib Cloth House ਵਾਲੇ ਜੀ। ਦੇਖੋ ਜੀ, ਕਰੋ Ram tex check. ਇਹ ਬਹੁਤ ਡਿਸਕਾਊਂਟ ਤੇ ਆਈਆਂ, ਬਹੁਤ ਸੋਹਣੇ ਸੋਹਣੇ ਕਲਰ, ਬਹੁਤ ਸੋਹਣੇ ਡਿਜ਼ਾਈਨ। ਤਿੰਨ ਤਿੰਨ ਮੀਟਰ ਦੀਆਂ ਕੁੜਤੀਆਂ, ਵਿੱਚੇ ਬਾਜੂ ਬਣੀਆਂ ਇਹਨਾਂ ਦੇ। ਆਹ ਦੇਖੋ, ਫਰੰਟ ਬੈਕ ਬਾਜੂ। ਸਾਡਾ ਚੈਨਲ Sahib Cloth House ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਦੇਖੋ, ਬਹੁਤ ਡਿਸਕਾਊਂਟ ਤੇ ਹੈ ਜੀ, ਵਿੱਚ ਇਹਨਾਂ ਦੇ ਕੰਮ ਵੀ ਹੋਇਆ ਆ, ਆਰੀ ਦਾ ਵਰਕ, ਸਟੋਨ ਵਰਕ, ਕੱਲੀਆਂ ਕੁੜਤੀਆਂ ਇਹ ਜੀ, ਨਾਲ ਇਹਦੇ ਸਲਵਾਰਾਂ ਲਾ ਸਕਦੇ ਆ। ਦੇਖੋ ਜੀ, ਕਿੰਨਾ ਸੋਹਣਾ ਕਲਰ, ਵਿੱਚ ਬਹੁਤ ਸੋਹਣਾ ਗੱਠ ਦਾ ਕੰਮ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ, ਡਿਜੀਟਲ ਆ ਨਾਲੇ। ਸਾਨੂੰ WhatsApp ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ, ਪੁੱਛ ਸਕਦੇ ਇਹਨਾਂ ਦੇ ਰੇਟ। C O D available ਨਹੀਂ ਜੀ, ਕੈਸ਼ ਔਨ ਡਿਲੀਵਰੀ। ਪਸੰਦ ਆ ਜਾਣੀਆਂ ਤੁਹਾਨੂੰ ਸਾਰੀਆਂ ਜੀ। ਜਲਦੀ ਜਲਦੀ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਇਹਨਾਂ ਦੇ ਰੇਟ ਪੁੱਛੋ, ਜਲਦੀ ਜਲਦੀ ਇਹਨਾਂ ਦਾ ਲਾਭ ਲਓ ਜੀ, ਜਿਹਨੂੰ ਜਿਹਨੂੰ ਪਸੰਦ ਆ। ਧੰਨਵਾਦ ਜੀ।